ਮੰਮਾ ਡੇ ਆ ਪਾਪਾ ਵਾਸਤੇ ਹੈਲਦੀ ਚੀਜੀ। ਮੰਮਾ ਦੱਸ ਦੇਣ ਕੀ ਕੀ ਪਾਇਆ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹਦੇ ਵਿੱਚ ਪਾਏ ਆ ਆਪਾਂ ਜਿਹੜੇ ਹੁੰਦੇ ਫੁੱਲ ਮਖਾਣੇ,
ਹੂੰ।
ਹਨਾ, ਸਾਰਿਆਂ ਨੂੰ ਪਤਾ ਹੀ ਆ ਵੈਸੇ। ਤੇ ਚਾਰੇ ਮਗਜ਼ ਪਾਏ ਆ ਤੇ ਹਰੀਆਂ ਇਲਾਚੀਆਂ ਪਾਉਣੀਆਂ ਵਾ ਪੀਸ ਕੇ, ਤੇ ਸੌਗੀ ਪਾਉਣੀ ਆ ਜਿਹਨੂੰ
ਹੂੰ।
ਥੋੜ੍ਹੀ
ਕਿਸ਼ਮਿਸ਼ ਕਹਿ ਦਿੰਦੇ ਆ, ਹਨਾ। ਇਹ ਇਹ ਸਾਰਿਆਂ ਤੋਂ ਥੋੜੀ। ਤੇ ਕਾਲੇ ਭੁੱਜੇ ਹੋਏ ਚਨੇ, ਹਨਾ।
ਚਾਹ ਵਾਲੇ ਵੀ ਬਣਾਉਣੀ ਆ।
ਤੇ ਬਾਕੀ ਜਿਹੜੇ ਉਹ ਸੀਗੇ ਨਾ ਫੁੱਲ ਮਖਾਣੇ, ਉਹ ਵੀ ਮੈਂ ਪੀਸ ਲਏ ਆ, ਉਹਨੂੰ ਦੇਸੀ ਘਿਓ ਦੇ ਵਿੱਚ ਰੋਸਟ ਕਰਕੇ ਫਿਰ ਪੀਸੇ ਆ। ਫਿਰ ਜਿਹੜੇ ਆ ਪੰਪਕਿਨ ਸੀਡ ਹੁੰਦੇ ਆ ਗ੍ਰੀਨ ਵਾਲੇ, ਇਹ
ਤੇ ਸੌਂਫ
ਹੂੰ।
ਵਾਲੇ, ਤੇ ਆਹ ਆਹ ਜਿਹੜੇ ਆ ਨਾ ਚਾਰੇ ਮਗਜ਼ ਹੁੰਦੇ ਆ, ਚਾਰ ਮਗਜ਼ ਮਿਕਸ ਹੀ ਮਿਲਦੇ ਆ, ਉਦਾਂ ਤੇ ਬਹੁਤ ਮਹਿੰਗੇ ਪੈ ਜਾਂਦੇ ਆ ਇਹ ਵਾਲੇ, ਹਨਾ।
ਹੂੰ।
ਫਿਰ ਵਿੱਚ ਪਾਉਣੇ ਆ ਓਟਸ, ਹਨਾ,
ਹੂੰ।
ਸੌਂਫ ਮਾੜੀ ਜਿਹੀ ਭੁੰਨ ਕੇ
ਓਟਸ।
ਤੇ ਸੌਂਫ ਜਿਹੜੀ ਆ ਉਹ ਭੁੰਨ ਕੇ, ਤੇ ਫਿਰ ਆਹ ਹੁਣ ਮੈਂ ਕਾਲੇ ਚਨੇ ਜਿਹੜੇ ਇਹਨਾਂ ਦੇ ਛਿੱਕੜ ਲਾਉਣ ਡਈ ਆ।
ਉਹਨੂੰ ਪੀਸਣਾ ਉਹਨੂੰ ਪੀਸਣਾ।
ਉਹਦਾ ਕੰਮ ਖੇਚਲ ਵਾਲਾ ਹੀ ਆ, ਵੇਖਣ ਨੂੰ ਲੱਗਦਾ ਵਾ ਵੀ ਇਹ ਸੌਖਾ ਹੋ ਜਾਣਾ ਵਾ।
ਮੈਨੂੰ ਵੀ ਲੱਗਣ ਡਿਆ ਕਿ ਇਹ ਸੌਖਾ ਹੀ ਹੋ ਗਿਆ ਹੋਣਾ।
ਹੂੰ।
ਸੌਂਫ ਤੇ ਇਲਾਇਚੀ ਪੀਹਣੀ ਆ, ਦੂਜੀਆਂ ਚੀਜ਼ਾਂ ਆਪਣੀ ਮਰਜ਼ੀ ਨਾਲ। ਸੌਂਫ, ਇਲਾਇਚੀ ਤੇ ਫੁੱਲ
ਤੇ ਮੰਮੀ ਆਏ ਆ ਤੇ ਰੋਟੀਆਂ ਉਹ ਪਕਾਉਣ ਡੇ ਆ, ਸਾਰਾ ਕੰਮ ਉਧਰ ਦਾ ਮਿਸਤਰੀਆਂ ਦਾ ਸਾਂਭਿਆ ਵਾ, ਤੇ ਫਿਰ ਮੇਰੇ ਕੋਲ ਟਾਈਮ ਹੈਗਾ ਅੰਦਰ।
ਇਹਨੇ ਨਾਨੀ ਅੰਮਾ। ਤੇ
ਵਿੱਚ ਪਾਉਣਾ ਤੇ ਵਿੱਚ ਪਾਉਣਾ ਵਾ ਸ਼ੱਕ ਸ਼ੱਕਰ ਦੀ
ਵਿੱਚ ਸ਼ੱਕਰ ਦੀ ਚਾਣੀ,
ਚਾਹਣੀ ਸੌਂਫ
ਸ਼ੱਕਰ ਦੀ ਚਾਹਣੀ।
ਓਕੇ।
ਚਾਣੀ ਮਤਲਬ ਥੋੜਾ ਜਿਹਾ ਉਹਨੂੰ ਗਰਮ ਕੀਤਾ ਵਾ ਸ਼ੱਕਰ ਨੂੰ, ਹੂੰ, ਮਿੱਠਾ ਹੋਣ ਕਰਕੇ।
ਮਿੱਠਾ ਹੋ ਜਾਂਦਾ ਵਾ, ਸਵਾਦ ਬਣਦੇ ਆ।
ਉਦਾਂ ਮੈਨੂੰ ਇਦਾਂ ਵੀ ਸਵਾਦ ਆ, ਖਾ ਕੇ ਵੇਖ ਲਓ।
ਹੂੰ ਤੇ ਇਹ ਹੁੰਦੀ ਆ ਲੀਵਰ ਵਾਸਤੇ ਵਧੀਆ ਬਹੁਤ ਜ਼ਿਆਦੀ।
ਲੀਵਰ ਤੇ ਤਾਕਤ,
ਲਿਵਰ ਨੂੰ ਡਿਟੌਕਸ ਕਰਦਾ ਵਾ, ਤੇ ਜਿਹੜੀਆਂ ਪੀੜਾਂ ਪੂੜਾਂ ਹੁੰਦੀਆਂ ਰਹਿੰਦੀਆਂ, ਆਪਾਂ ਜਿੱਦਾਂ ਲੱਸੀ ਵਗੈਰਾ ਪੀ ਲਈਦੀ ਆ, ਹਨਾ, ਵਾਈ ਕਮਜ਼ੋਰੀ, ਸਵੇਰੇ ਸੁਸਤੀ ਜਿਹੀ ਪਈ ਰਹਿੰਦੀ ਆ, ਫਿਰ ਇਹ ਇਹ ਖਾ ਲੈਣੀ ਆ।
ਕਮਜ਼ੋਰੀ, ਲੱਤਾਂ ਨੂੰ
ਤੇ ਇਹ ਨਹੀਂ ਵੀ ਚਾਹ ਨਾ ਖਾਓ, ਹਨਾ, ਤੇ ਥੋੜੀ ਜਿਹੀ ਜਿੱਦਾਂ ਗ੍ਰੀਨ ਟੀ ਬਣਾ ਲਓ ਤੇ ਜਾਂ ਫਿਰ ਫਾਇਦਾ ਹੁੰਦਾ ਵਾ।
ਦੁੱਧ ਨਾਲ ਖਾ ਲਓ।
ਜਾਂ ਦੁੱਧ ਨਾਲ।
ਹਾਂ, ਜਾਂ ਦੁੱਧ ਨਾਲ ਖਾ ਲਓ। ਪਤਾ ਜਿਹੜੀ ਚਾਹ ਵਾ ਨਾ ਸਵੇਰੇ ਸਵੇਰੇ, ਇਹ ਬਹੁਤੀ ਖਤਰਨਾਕ ਹੁੰਦੀ ਆ। ਤੇ ਅਸੀਂ ਨਿਆਣਿਆਂ ਨੂੰ ਲਾ ਲਾ ਕੇ ਪਿਆਈ ਦੀ, ਚਾਹ ਪੀ ਲਓ, ਚਾਹ ਪੀ ਲਓ।
ਹਾਂ, ਤੇ ਇਹ ਚੀਜ਼ ਘਰ ਬਣਾ ਕੇ ਰੱਖੋ ਤੇ ਖਾਓ, ਬਹੁਤ ਵਧੀਆ ਵੇ।
ਗਰਮੀਆਂ ਵਿੱਚ ਇਹ ਬਣਾਓ, ਸਰਦੀਆਂ ਦੇ ਵਿੱਚ ਇਹ ਠੰਡਾ।
ਇਹ ਆਹ ਇਹ ਠੰਡੀ ਆ। ਹੂੰ, ਠੰਡਾ ਲਈ ਜਿੱਦਾਂ ਗਰਮੀ ਗੁਰਮੀ ਨਹੀਂ ਪੈਂਦੀ ਇਹਨਾਂ। ਬਸ ਇੱਕੋ ਚੀਜ਼ ਗਰਮ ਹੁੰਦੀ ਹੈ ਜਿਹੜੀ ਕਿਸਮਿਸ ਕਿਨੂੰ ਆਂਦੇ।
ਉਹ ਥੋੜੀ ਜਿਹੀ ਪਾਈ।
ਹਾਂ, ਨਹੀਂ ਉਹ ਵੀ
ਨਹੀਂ,
ਹਦਵਾਣੇ ਦੇ, ਕੱਦੂ ਦੇ, ਖੀਰੇ ਦੇ ਸਾਰੇ ਠੰਡੇ ਹੁੰਦੇ ਆ।
ਠੰਡੇ ਹੁੰਦੇ ਸਾਰੇ।
ਅੱਛਾ, ਮੈਂ ਗਰਮ ਸਮਝੀ ਫਿਰ।
ਇਹਦੇ ਚਾਚੀ ਹੈ ਹੀ ਕਿੰਨੇ ਆ?
ਹੂੰ।
ਵੇ ਥੱਲੇ ਕੀ ਆ ਇਹਦੇ ਆ ਦਾਣੇ ਦਾਣੇ ਜੇ।
ਇਹ ਵੀ ਚੀਜ਼, ਇਹਦੇ ਵਿੱਚ ਚੀਜ਼ ਕੋਈ ਗਰਮ ਨਹੀਂ ਗੀ, ਸਿਰਫ ਇੱਕ ਸੌਗੀ।
ਇਹ ਪਤਾ ਉਹ ਜਿਹੜੇ ਅ, ਫੁੱਲ ਮਖਾਣੇ ਸੀਗੇ, ਉਹ ਵੀ ਮੈਂ ਪੀਸ ਲਏ।
ਅੱਛਾ ਅੱਛਾ।
ਮੈਂ ਕਿਹਾ ਫਿਰ ਕਈ ਵਾਰੀ ਖਾਂਦੇ ਨਹੀਂ ਆ ਨਾ ਬੱਚੇ, ਤੇ ਫਿਰ ਇਹਨਾਂ ਨੂੰ ਵੀ ਦਿਆ ਕਰਾਂਗੇ, ਹਨਾ।
ਹੂੰ। ਸੁਣ ਲਾ, ਬੱਚੇ ਖਾਂਦੇ ਨਹੀਂ ਆ।
ਹੁਣ ਇਹਦੇ ਚ ਓਟਸ ਵੀ ਪੈ ਜਾਣੇ ਆ, ਮਤਲਬ ਲੰਘ ਜੂ ਸਾਡੇ ਪੰਦਰਾਂ ਵੀਹ ਦਿਨ, ਹਨਾ।
ਹੂੰ।
ਹਮ।
ਪਰ ਜਿੰਨੀ ਮੈਨੂੰ ਭੁੱਖ ਲੱਗਦੀ ਹੈ ਨਾ, ਦਸ ਹੀ ਹੈ।
ਇੰਨਾ ਵੀ ਨਹੀਂ ਨਾ ਫਿਰ ਖਾਣਾ।
ਨਹੀਂ, ਠੰਡੀ ਚੀਜ਼ਾਂ ਹੁੰਦੀਆਂ, ਮੈਨੂੰ ਪਤਾ ਸਾਰੀ, ਠੰਡਾ ਮੇਰੇ ਵਾਸਤੇ ਵਧੀਆ ਵੇ।
ਅੱਛਾ,
ਹੂੰ।
ਓਟਸ।
ਤੇ ਛੇਤੀ ਪਚਣ ਵਾਲੀ ਚੀਜ਼ਾਂ।
ਹੂੰ।
ਪਤਲੇ ਬਣਾਉਣੀ ਆ।
ਪ੍ਰੋਟੀਨ ਵੀ।
ਨਹੀਂ, ਪਤਲੇ ਨਹੀਂ, ਪਤਲੇ ਵੀ ਹੋਈਦਾ ਵਾ, ਜਿੱਦਾਂ ਮਤਲਬ ਫਿਰ ਆਪਣਾ ਰੋਟੀ ਪਾਣੀ ਤੇ ਹੋਰ ਅਨਹੈਲਦੀ ਚੀਜ਼ਾਂ ਤੇ ਕੰਟਰੋਲ ਕਰੋ ਤੇ।
ਪਤਲੇ ਹੋਏ ਦਾ ਨਾ।
ਇੱਕ ਟਾਈਮ ਇਹਦੇ ਨਾਲ ਸਰ ਜਾਣਾ।
ਛੱਡ ਦੋ।
ਹਾਂ, ਆਹ ਥੋੜੇ ਹੀ ਪਾਉਣੀ ਆ ਆਪਾਂ।
ਓਟਸ।
ਇਹ ਲਿਆਇਆ ਆਪਾਂ ਕਿੰਨੇ, ਉਹ ਕਿੱਥੇ ਲਿਖਿਆ?
ਕੀ ਪੈਸੇ?
ਨਹੀਂ, ਹਾਂ, ਇੱਕ ਕੇਜੀ ਆ।
ਕਿਲੋ।
ਤੇ ਅੱਧਾ ਕੁ ਪਾਇਆ ਵਾ,
ਅੱਧਾ ਵੀ ਨਹੀਂ ਪਿਆ।
ਅੱਧਾ
ਕਿਉਂਕਿ
ਅੱਧਾ ਵੀ ਨਹੀਂ ਥੋੜਾ।
ਨਹੀਂ
ਇਹ ਜ਼ਿਆਦਾ ਹੋ ਜਾਂਦਾ ਨਾ ਫਿਰ ਆਟਾ ਆਟਾ ਜਿਹਾ ਜ਼ਿਆਦਾ ਹੋ ਜਾਣਾ।
ਚਣਿਆਂ ਦਾ ਪੈਕਟ ਪੂਰਾ ਕਿਲੋ ਦਾ।
ਹੂੰ, ਪੂਰੇ ਚਣਿਆਂ ਦਾ ਕਿਲੋ ਪਾਏ ਆ ਚਨੇ, ਤੇ ਮਗਜ ਜਿਹੜੇ ਉਹ ਪਾ ਹੀ।
ਤੇ ਮਗਜ ਕਿੰਨੇ ਕਿੰਨੇ ਮਗਜ ਕਿੰਨੇ ਕਿੰਨੇ
ਸਾਰੇ।
ਹਾਂ, ਤੇ ਕਿਸਮਿਸ ਪੰਜਾਹ ਰੁਪਏ ਦੀ ਲਈ ਸੀਗੀ, ਹਰੀ ਇਲਾਚੀ ਵੀ ਪੰਜਾਹ ਰੁਪਏ ਦੀ।
ਹਰੀ ਲਈ ਸੌ ਰੁਪਏ ਦੀ।
ਹਰੀ ਸੌ ਦੀ ਲਿਆਂਦੀ ਆ।
ਹੂੰ।
ਅੱਛਾ।
ਇਹਦੇ ਵਿੱਚ ਕੀ ਆ? ਨਿੰਬੂ
ਹਾਂ, ਆ ਆ ਗੁੜ ਦੀ ਚਾਣੀ ਬਣਾ ਕੇ ਰੱਖੀ ਹੈ ਇਹ ਫਿਰ।
ਵਿੱਚ ਮਿਕਸ ਕਰਨੀ।
ਹਾਂ, ਮਿਕਸ ਕਰ ਦੇਣੀ ਵਿੱਚ ਇਹਦਾ।
ਸ਼ੱਕਰ ਦੀ, ਗੁੜ ਦੀ ਗਰਮ ਹੁੰਦੀ।
ਹਾਂ, ਸ਼ੱਕਰ ਦੀ।
ਤੇ ਮੇਰੇ ਨਾਲ ਮਿਸ਼ਰੀ ਚਾਣੀ ਪਾ ਦੇ ਬਣਾ ਕੇ ਨਾ।
ਮਿੱਠਾ ਹੀ ਕਰਨਾ ਹੈ ਆਵਲ ਤੇ ਉਦਾਂ ਹੀ ਮੰਜੇ ਤੇ ਖਾ ਸਕਦੇ ਆ ਆਪਾਂ।
ਹੂੰ। ਆ ਨਹੀਂ ਉਦਾਂ ਸਵਾਦ ਵਾਸਤੇ।
ਹੂੰ, ਕੋਈ ਐਡਾ ਨਹੀਂ ਹੈਗਾ।
ਬੜਾ ਕੋ ਪੈ ਗਿਆ ਇਹਦੇ ਤੇ।
ਤੇ ਫੇਰ ਹੀ ਚੀਜ਼ ਬਣਦੀ ਆ ਭਾਜੀ।
ਆਹ ਕਿੰਨੀਆਂ ਪਈਆਂ?
ਹੂੰ, ਫੇਰ ਇੱਕ ਵਾਰੀ ਦਿਖਾਉਨੇ ਆ ਬਣਾ ਕੇ, ਉਹ ਪਾ ਕੇ ਨਾ ਸ਼ੱਕਰ ਸ਼ੁੱਕਰ ਸਾਰੀ, ਫਿਰ ਨਹੀਂ ਤੇ ਵਲੌਗ ਬੜਾ ਲੰਮਾ ਹੋ ਜਾਣਾ, ਬੋਰਿੰਗ।
ਹਾਂਜੀ, ਬੋਰਿੰਗ ਨਹੀਂ ਵਲੋਗ ਬਣਾਉਣਾ।
ਹੂੰ।
ਲਓ ਜੀ, ਹੁਣ ਇਹ ਮਿਲ ਗਈ ਇਹਨੂੰ ਫਾਈਨਲ ਲੁੱਕ। ਹੁਣ ਪੈ ਗਈ ਸ਼ੱਕਰ ਦੀ ਚਾਣੀ ਵਿੱਚ ਸ਼ੱਕਰ ਦਾ ਪਾਣੀ ਮਿਲਾ ਕੇ ਤੇ ਮਿੱਠਾ ਬਣ ਗਿਆ।
ਹਾਂ, ਮਿੱਠਾ ਬਣਾ ਲਿਆ ਜ਼ਿਆਦਾ।
ਤੇ ਬਹੁਤ ਸਵਾਦ ਵਾ ਤੇ ਹੈਲਥੀ ਆ ਤੇ ਠੰਡਾ ਵਾ।
ਸਵਾਦ ਸੱਚੀ ਬੜਾ
ਲੀਵਰ ਲਈ ਵੀ ਠੀਕ ਆ, ਕਮਜ਼ੋਰੀ।
ਸਵਾਦ ਸੱਚੀ ਬੜਾ।
ਬੜਾ ਸਵਾਦ ਬਣਿਆ ਉਹਦਾ ਉਹਦਾ ਜਵੈ- ਉਹਦਾ ਕੀ ਸੌਂਫ ਦਾ ਵੀ ਬੜਾ ਸੋਹਣਾ ਸਵਾਦ ਆਇਆ, ਤੇ ਵਿੱਚ ਹਰੀਆਂ ਇਲਾਚੀਆਂ ਦਾ ਉਹਦਾ ਬੜਾ ਸੋਹਣਾ ਸਵਾਦ ਆਇਆ।
ਹੂੰ।
ਤੇ ਆਹ ਜਿਹੜੇ ਆ ਚਣੇ ਆ ਹਨਾ, ਚਣੇ ਮਗਜ ਤੇ ਉਹ ਪੰਪਕਿਨ ਸੀਡ ਜਿਹੜੇ ਆ ਨਾ, ਉਹ ਮਤਲਬ ਜਦੋਂ ਚਾਬੀਦੇ ਆ ਤੇ ਵਧੀਆ ਲੱਗਦੇ ਆ।
ਹਰ ਇੱਕ ਚੀਜ਼ ਆਪਣਾ ਸਵਾਦ ਛੱਡਣ ਡਈ
ਹਾਂ।
ਗੋਡੇ ਦਰਦਾਂ ਨੂੰ।
ਆ।
ਹੂੰ, ਭਾਵੇਂ ਮੇਰੇ ਹਿਸਾਬ ਨਾਲ ਇਦਾਂ ਦਾ ਕਰਕੇ ਤੇ ਗੋਲੀਆਂ ਬਣਾ ਲਈਏ।
ਵੇਚਿਆ ਨਹੀਂ ਕਰੀਏ ਇਹਨੂੰ,
ਹੈਂ?
ਲੱਡੂ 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 ਕਹਿ।
ਵੇਚਿਆ ਨਹੀਂ ਕਰੀਏ।
ਕਿੰਨੇ ਕਿੰਨਿਆਂ ਦੇ ਦੋਇਆ ਕਰਾਂਗੇ?
ਮਹਿੰਗਾ ਬਹਾਨਾ ਹੈ।
ਹਾਂ, ਆ ਇੰਨੀ ਕੁ ਮੇਰੇ ਹਿਸਾਬ ਨਾਲ ਬਣ ਗਈ ਹੋਣੀ ਆ।
ਵੀਹ ਜਾਂ ਪੱਚੀਆਂ ਦੀ।
ਪੰਦਰਾਂ ਵੀਹਾਂ, ਆਹੋ, ਸਾਰੀਆਂ ਚੀਜ਼ਾਂ ਮਹਿੰਗੀਆਂ।
ਵੀਹਾਂ। ਹੂੰ, ਪਰ ਹੈ ਹੈਲਥੀ ਹੈ ਵੀਹ ਚ।
ਹਾਂ, ਉਦਾਂ ਜੇ ਮੈਂ ਵੇਚਾਂ, ਮੈਂ ਤੇ ਝੱਟ ਅਮੀਰ ਬਣ ਜਾ ਫਿਰ।
ਦੋ ਸੌ ਅੱਸੀਆਂ ਦਾ ਫੁੱਲ ਮਖਾਣੇ ਹੀ ਆ।
ਵੀਹ ਰੁਪਈਏ ਦੀ ਉਹ ਹੋਰ ਆੜੀਆਂ ਕੀ ਕੈਂਡੀਆਂ ਵਗੈਰਾ, ਚਾਕਲੇਟ ਕਿੰਨੀਆਂ ਮਹਿੰਗੀਆਂ ਲੈ ਕੇ ਆਉਂਦੇ ਨਿਆਣੇ।
ਹੂੰ।
ਇਹ ਤਾਂ ਫਾਇਦੇ ਚ ਨੇ।
ਹੂੰ।
ਪਰ ਇਹ ਹੈ ਹੈਲਥੀ ਨਾ।
ਹਾਂ, ਕਿੰਡਰ ਜੋਏ ਨਿਕਲਦਾ ਕੁਛ ਵੀ ਨਹੀਂ ਉਹਦੇ ਚੋਂ।
ਗੋਡੇ ਦਰਦਾਂ ਨਹੀਂ ਹੁੰਦੀਆਂ।
ਉਹ ਪੰਜਾਹਾਂ ਦਾ।
ਪੰਜਾਹ ਰੁਪਈਏ ਉਹ ਤੇ ਨਿਆਣਾ ਮੰਗ ਲਿਆ ਤੇ ਰੋਣ ਹੀ ਆਉਣ ਡੈ ਪੈਂਦਾ, ਕੀ ਮੰਗ ਲਿਆ ਜੀ।
ਹੂੰ। ਉਹ ਪੈਕਿੰਗ ਦਾ ਵੇਖ ਕੇ, ਪੈਕਿੰਗ ਦਾ ਮੁੱਲ ਵਾ।
ਆਹ ਹਾਂ, ਵਿੱਚ ਖਿਡੌਣੇ ਦਾ ਖਾਣ ਨੂੰ ਥੋੜਾ ਕੁਛ।
ਬਸ। ਹੂੰ। ਜਿੱਦਾਂ ਸਿਆਲ 'ਚ ਬਣਦੀ ਆ ਨਾ ਦੂਜੀ ਮਰ ਖੋਆ ਖੋਆ ਪਿੰਨੀਆਂ ਪਾਨੀਆਂ, ਤੇ
ਬਾਬਾ
ਹਾਂ।
ਗਰਮੀ 'ਚ ਬਣਦਾ ਆ।
ਹੂੰ।
ਇਹ ਗਰਮੀ ਦੀ ਡਿਸ਼
ਲਿਵਰ ਡਿਟੌਕਸ।
ਲੀਵਰ ਵਾਸਤੇ, ਜਿਹੜਾ ਹੱਡੀਆਂ ਕਮਜ਼ੋਰ ਵਾ ਨਾ ਉਹਨਾਂ ਵਾਸਤੇ ਵੀ ਆ।
ਹੱਡੀਆਂ ਵਾਸਤੇ ਵੀ ਆ।
ਹੂੰ।
ਤਾਂ ਜਿਹਨਾਂ ਨੂੰ ਸੁਸਤੀ ਪਈ ਹੁੰਦੀ ਉਹਨਾਂ ਵਾਸਤੇ ਵੀ ਆ।
ਮੇਰੀ ਲੱਥ ਜੂ
ਜਿਹੜਾ ਫੁੱਲ ਫੁੱਲ ਮਖਾਣੇ ਹੁੰਦੇ ਆ ਨਾ,
ਹਾਂ।
ਜਿਹੜੀ ਮੈਂ ਸਵੇਰੇ ਸਵੇਰੇ ਲੰਗੜੀ ਲੱਤ ਕਰਕੇ ਉੱਠਦੀ।
ਤੇ ਮੇਰੇ ਹਿਸਾਬ ਨਾਲ ਇਹਨਾਂ
ਜਿਹੜੇ ਫੁੱਲ ਮਖਾਣੇ ਹੁੰਦੇ ਆ ਨਾ, ਇਹ ਗੋਡੇ ਦਰਦ।
ਜੇ ਕਿਤੇ ਮੇਰਾ weight ਘਟ ਜੇ ਨਾ ਇਹਦਾ ਨਾ, ਫਿਰ ਤਾਂ ਮੈਂ ਪੱਕਾ ਵੇਚੂੰਗੀ, ਫ੍ਰੀ ਚ ਨਹੀਂ ਦਊਂਗੀ, ਕਿਉਂਕਿ ਕਿਉਂਕਿ ਮੇਰਾ ਰੋਟੀ ਪਾਣੀ ਬਹੁਤ ਔਖਾ ਨਾ ਫਿਰ।
ਇੰਨੇ ਕੁ ਤੇ ਸਾਡਾ ਰੁਪਈਆ ਮੈਂ ਹਾਂ ਆ ਗਿਆ ਨਾ ਹਜ਼ਾਰ ਖਰਚਾ ਕਿ ਨਹੀਂ?
ਨਹੀਂ, ਜ਼ਿਆਦਾ ਆ ਗਿਆ ਵਾ।
ਹਜ਼ਾਰ ਤੋਂ ਵੱਧ ਖਰਚਾ ਆ ਗਿਆ।
ਹਾਂ,
ਹੂੰ। ਹੂੰ।
ਕਿਉਂਕਿ ਹਰ ਇੱਕ ਚੀਜ਼ ਮਹਿੰਗੀ ਆ।
ਹੂੰ। ਹਾਂ ਤੇ ਮੈਂ ਡੇਢ ਸੌ ਦਾ ਹੋਣਾ।
ਇਹ ਹਜ਼ਾਰ ਕੀ ਇਹ ਕਿੰਨੇ ਚਣੇ ਕਿੰਨੇ ਦੇ?
ਆ, ਨਹੀਂ, ਦੋ ਸੌ ਦੋ ਸੌ ਦੋ ਸੌ ਦੀ ਚੀਜ਼ ਹੈਗੀ, ਢਾਈ ਸੌ, ਤਿੰਨ ਸੌ।
ਹਜ਼ਾਰ ਕੇ ਮੇਰੇ ਹਿਸਾਬ ਹਜ਼ਾਰ ਚ ਬਣ ਜਾਂਦਾ ਵਾ।
ਉਦਣ ਉਦਣ ਮੈਂ ਜਿਹੜਾ ਲੈ ਕੇ ਹੈਂ।
ਹਜ਼ਾਰ ਚ ਬਣ ਜਾਂਦਾ।
ਹਜ਼ਾਰ ਚ ਬਣ ਜਾਂਦਾ ਥੋੜੀ ਤੁਸੀਂ ਤੁਸੀਂ ਵੱਧ ਪੰਜ
ਹਾਂ।
ਹੂੰ।
ਘੱਟ
ਹੂੰ।
ਹਜ਼ਾਰ ਚ ਲਗਭਗ ਬਣ ਹੀ ਜਾਣਾ।
ਆਹੋ, ਮੋਟਾ ਮੋਟਾ ਸਮਾਨ ਆ। ਫੁੱਲ ਮਖਾਣੇ ਆ, ਦੁਬਾਰਾ ਦੱਸ ਦਿੰਨੇ ਆ ਹਨਾ।
ਹੂੰ।
ਫੁੱਲ ਮਖਾਣੇ ਆ, ਉਹਨੂੰ ਰੋਸਟ ਕਰ ਲੈਣਾ ਦੇਸੀ ਘਿਓ ਦੇ ਵਿੱਚ ਭੁੰਨ ਕੇ, ਤੇ ਫਿਰ ਉਹਨਾਂ ਨੂੰ ਪੀਸਣਾ ਵਾ, ਤੁਹਾਡੀ ਮਰਜ਼ੀ, ਕਿਉਂਕਿ ਉਹ ਜ਼ਿਆਦਾ ਮੋਟੇ ਹੋ ਜਾਂਦੇ ਨਾ, ਫਿਰ ਨਿਆਣੇ ਖਾਂਦੇ ਨਹੀਂ ਆ।
ਹੂੰ।
ਤੇ ਚਾਰੇ ਮਗਜ ਪਾ।
ਜੇ ਨਾ ਵੀ ਪੀਸੋ ਤਾਂ ਵੀ ਕੋਈ ਗੱਲ ਨਹੀਂ।
ਹੂੰ।
ਸਾਬਤ ਵੀ ਪਾ ਲਓ।
ਪਾ ਜਿਹੜੇ ਉਹ ਚਾਰੇ ਮਗਜ ਹਨਾ, ਤੇ ਫਿਰ ਹਰੀਆਂ ਇਲਾਚੀਆਂ ਪੰਜਾਹਾਂ ਸੱਠ ਸੌ ਦੀਆਂ ਉਹ ਲੈ ਲਿਓ, ਸਵਾਦ ਦਿੰਦੀਆਂ ਵਾ ਉਹ ਹਨਾ।
ਹੂੰ। ਸਵਾਦ ਮੁਤਾਬਕ ਹੀ ਆ।
ਹੂੰ।
ਹੂੰ।
ਤੇ ਆਹ ਜਿਹੜੇ ਆ ਪੰਪਕਿਨ ਸੀਡਸ ਹਨਾ, ਇਹ ਵਾਲੇ ਲੈਣੇ ਆ।
ਹੂੰ।
ਇਹ ਵੀ ਮਤਲਬ ਜੇ ਉਹ ਚੀਜ਼ਾਂ ਲਈਆਂ ਆਪਾਂ ਹਨਾ, ਚਾਰੇ ਮਗਜ਼ ਲਏ ਆ ਆਪਾਂ, ਫਿਰ ਇਹ ਵੀ ਪਾ ਹੀ ਲੈਣੀਆਂ ਸਾਰੀਆਂ ਚੀਜ਼ਾਂ ਹਨਾ।
ਹੂੰ। ਹੂੰ।
ਇਹ ਆ ਕਿ ਫੁੱਲ ਮਖਾਣੇ ਵਗੈਰਾ ਤੇ ਚਣੇ ਜ਼ਿਆਦਾ ਪਾ ਲਓ ਤੇ ਵੀ ਇੱਕ ਤੇ ਸਵਾਦ ਹੋ ਜਾਂਦਾ, ਇੱਕ ਭੁੱਖ ਵੀ ਮਿਟ ਜਾਂਦੀ ਆ।
ਵਧੀਆ। ਇੱਕ ਉੱਦਾਂ ਵੀ ਵਧੀਆ ਹੁੰਦਾ ਖਾਣ ਵਾਸਤੇ ਚਣੇ।
ਹਾਂ, ਵਧੀਆ ਹੁੰਦਾ ਵਾ। ਹਾਂ, ਤੇ ਸੌਂਫ ਵੀ ਮੈਂ ਪਾ ਹੀ ਲਈ ਆ।
ਸੌਂਫ ਭੁੰਨ ਕੇ ਥੋੜੀ ਜਿਹੀ, ਥੋੜੀ ਥੋੜੀ ਜਿਹੀ, ਬਹੁਤ ਜ਼ਿਆਦਾ ਨਹੀਂ, ਐਵੇਂ ਥੋੜੀ ਜਿਹੀ।
ਹਾਂ, ਤੇ ਸੌਂਫ ਨੂੰ ਭੁੰਨ ਲੈਣਾ ਵਾ, ਕਿਉਂਕਿ ਭੁੰਨਿਆ ਦਾ ਜ਼ਿਆਦਾ ਵਧੀਆ ਫਲੇਵਰ ਆ ਜਾਂਦਾ ਤੇ ਬਾਕੀ ਵਧੀਆ ਹੁੰਦਾ ਹਨਾ। ਤੇ ਜਿਹੜੀ ਸ਼ੱਕਰ ਵਾ, ਉਹ ਤੇ ਤੁਸੀਂ ਫਿਰ ਆਪਣਾ ਵੇਖਣਾ ਨਾ ਵੀ ਤੁਸੀਂ, ਹਾਂ, ਵੀ ਕਿੰਨਾ ਬਣਾਉਣ ਦੇ, ਜਿਹੜਾ ਮਟੀਰੀਅਲ ਕਿੰਨਾ ਬਣ ਡਿਆ, ਓਟਸ ਪਾਉਣੇ।
ਸਵਾਦ ਮੁਤਾਬਕ। ਜੇ ਸ਼ੱਕਰ ਹੈ ਨਹੀਂ ਆ ਤੇ ਮੇਰੇ ਨਾਲ ਮਿਸ਼ਰੀ ਭੇ ਕੇ ਉਹਦਾ ਪਾਣੀ ਪਾ ਸਕਦੇ ਹਨਾ, ਕਿਉਂਕਿ ਠੰਡੀ ਚੀਜ਼ ਪਾਉਣੀ ਆ।
ਹੂੰ। ਹਾਂ। ਹਾਂ, ਠੰਡੀ ਚੀਜ਼ ਹੀ ਪਾਉਣੀ ਆ।
ਹੂੰ।
ਤੇ ਪੰਜਾਹ ਰੁਪਈਏ ਦੀ ਸੌ ਸੌਗੀ ਪਾ ਲਿਓ।
ਤੇ ਮੈਂ ਨਾ ਅੱਧਾ ਕਿਲੋ ਸ਼ੱਕ ਮਿਸ਼ਰੀ ਨਹੀਂ ਲੱਗਣੀ, ਕਿਉਂਕਿ ਅੱਸੀ ਰੁਪਏ ਕਿਲੋ
ਹਾਂਜੀ। ਬਾਕੀ ਸਾਰਾ ਸਮਾਨ ਆਪਣੇ ਆਪ ਉਦਾਂ ਵੀ ਸਵਾਦ ਵਾ।
ਹੂੰ। ਕੱਲੀ ਕੱਲੀ ਚੀਜ਼ ਖਾਈ ਤਾਂ ਵੀ ਸਵਾਦ ਵਾ।
ਹਾਂ, ਆਪਾਂ ਖਾਂਦੇ ਰਹੀਦਾ ਵਾ ਸੀਡਸ ਵਗੈਰਾ, ਪੰਪਕਿਨ ਸੀਡਸ।
ਹੂੰ। ਹੂੰ।
ਇੱਥੇ ਰੱਖਿਆ ਮੈਂ।
ਲਾ ਵੀ ਲਿਆਂਦੇ।